ਪੀਰ ਬਾਬਾ ਗੋਸ ਪਾਕ ਡੇਰਾ ਬਾਬਾ ਲੱਖ ਦਾਤਾ ਵੈਲਫੇਅਰ ਸੋਸਾਇਟੀ ਵੱਲੋਂ ਹਰ ਸਾਲ ਬੜੀ ਧੂਮ-ਧਾਮ ਨਾਲ ਇਹ ਮੇਲਾ ਮਨਾਇਆ ਜਾਂਦਾ ਹੈ। ਇਹ ਦਰਗਾਹ ਪੈਂਦੀ ਹੈ ਜੀ ਐਨਮ ਸਿਨੇਮੇ ਦੇ ਨਾਲ, ਬਹੁਤ ਮੰਨੀ ਹੋਈ ਦਰਗਾਹ ਹੈ। ਇਹ 1950 ਸਾਲ ਤੋਂ ਚੱਲਦੀ ਆ ਰਿਹਾ ਦਰਬਾਰ। ਉਦੋਂ ਦੇ ਇੱਥੋਂ ਦੇ ਸਾਡੇ ਬਜ਼ੁਰਗ ਇੱਥੋਂ ਦੀ ਸੇਵਾ ਕਰਦੇ ਆ ਰਹੇ ਆ। ਉਹਨਾਂ ਤੋਂ ਬਾਅਦ ਸਾਨੂੰ ਸੇਵਾ ਮਿਲੀ ਆ, ਜੋ ਇਹ ਤਨ ਮਨ ਨਾਲ ਕਰਦੇ ਪਏ ਆ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਇੱਥੇ ਆ ਕੇ ਸਰਕਾਰ ਅੱਗੇ ਸਜਦਾ ਕਰਨ ਤੇ ਉਹਨਾਂ ਦਾ ਆਸ਼ੀਰਵਾਦ ਲੈਣ।
ਅੱਜ ਕੀ ਕੀਤਾ ਗਿਆ? ਅੱਜ ਦੇ ਦਿਹਾੜੇ ਕੀ ਕੀਤਾ ਗਿਆ?
ਅੱਜ ਮਹਿੰਦੀ ਰਸਮ ਸੀ, ਜੋ ਅਸੀਂ ਆਪਣੇ ਰੀਤੀ ਰਿਵਾਜ ਨਾਲ ਸੰਪੂਰਨ ਕਰ ਲਈ ਆ। ਕੱਲ੍ਹ ਵੱਡੀ ਮਹਿਫਲ ਹੋਏਗੀ, ਦੂਰ ਦੂਰ ਤੋਂ ਵੱਡੇ ਵੱਡੇ ਸਿੰਗਰ ਆਣਗੇ, ਸੰਤ ਆਣਗੇ।
ਅੱਜ ਬੜਾ ਉਤਸ਼ਾਹ ਦਾ ਦਿਨ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮਧਾਮ ਨਾਲ ਇਹ ਮੇਲਾ ਕਰਾਇਆ ਜਾ ਰਿਹਾ ਹੈ। ਅੱਜ ਮਹਿੰਦੀ ਦੀ ਰਸਮ ਸਾਡੇ ਬੰਟੀ ਪਹਿਲਵਾਨ ਜਿਹੜੇ ਇਸ ਸੁਸਾਇਟੀ ਦੇ ਉਹ ਇਹਨੂੰ ਆਰਗੇਨਾਈਜ਼ ਕਰਦੇ ਨੇ, ਉਹਨਾਂ ਵੱਲੋਂ, ਜਿਹੜੇ ਉਹ ਇਸ ਸੁਸਾਇਟੀ ਦੇ ਪ੍ਰਧਾਨ ਨੇ, ਲੱਖ ਦਾਤਾ ਜੀ ਮਹਾਰਾਜ ਵੱਲੋਂ ਇਹ ਮੇਲੇ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ। ਔਰ ਅੱਜ ਮਹਿੰਦੀ ਦਾ ਦਿਨ ਆ, ਦੇਖੋ ਸੰਗਤ ਨੂੰ ਇੰਨਾ ਉਤਸ਼ਾਹ ਆ। ਕੱਲ੍ਹ ਇਹ ਮੇਲਾ ਪੂਰਾ ਉਤਸ਼ਾਹ ਨਾਲ ਕਰਾਇਆ ਜਾ ਰਿਹਾ। ਉਹਦੇ ਵਿੱਚ ਮਾਸ਼ਾ ਅਲੀ ਜੀ, ਹੋਰ ਵੀ ਕਈ ਜਿਹੜੇ ਸਾਡੇ ਸੋਨੂ ਵਡਾਲੀ ਜੀ ਆ ਬ੍ਰਦਰ, ਉਹਨਾਂ ਵੱਲੋਂ ਵੀ ਇਸ ਮੇਲੇ ਦੇ ਵਿੱਚ ਹਾਜ਼ਰੀ ਭਰੀ ਜਾਏਗੀ। ਮੇਲੇ ਦਾ ਸਾਰੀ ਸੰਗਤ ਵਿੱਚ ਬਹੁਤ ਉਤਸ਼ਾਹ ਆ। ਸਾਰੇ ਸ਼ਹਿਰ ਵਾਸੀਆਂ ਨੂੰ ਇਸ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। 1950 ਤੋਂ ਲੈ ਕੇ ਅੱਜ 2024, ਅੱਜ ਉਦੋਂ ਤੱਕ ਹੀ ਇਹ ਮੇਲਾ ਹੋ ਪਾ ਰਿਹਾ ਵਾ। ਬਹੁਤ ਵਧੀਆ ਤਰੀਕੇ ਨਾਲ ਮੇਲਾ ਹੋ ਰਿਹਾ ਵਾ। ਇਸ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਆ, ਉਸ ਮੈਂਬਰਾਂ ਨੂੰ ਬੰਟੀ ਪਹਿਲਵਾਨ ਜੀ ਵੱਲੋਂ, ਲੱਖਦਾਤਾ ਜੀ ਸੁਸਾਇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ।